ਮਿਲਾ ਲਾ ਬਾਈ ਨਾਲ ਹੀ।
ਬਾਈ ਨਾਲ ਹੱਥ ਮਿਲਾ। ਤੂੰ ਕੱਪੜੇ ਲਾਹੀ ਫਿਰਦਾ ਵਾ?
ਬਸ ਨਹਾਉਣਾ ਸੀਗਾ।
ਨਹਾਉਣਾ ਸੀ ਹੁਣ? ਦੁਪਹਿਰਾ ਹੁਣ ਤਾਂ ਯਾਰ। ਹੈਂ? ਦੁਪਹਿਰਾ ਹੋਇਆ ਪਿਆ ਹੁਣ ਤਾਂ।
ਦੁਪਹਿਰੇ ਨਹਾਉਣ ਦਾ ਠੀਕ ਆ।
ਕਾਇਮ ਆ?
ਵਧੀਆ, ਵਧੀਆ।
ਕੀ ਆਏ ਫਿਰ ਫਿਰਦਾ ਤੁਰਿਆ ਤੂੰ?
ਬਸ ਊਂ ਹੀ।
ਚੱਲੀਏ ਆਪਾਂ?
ਕਿੱਥੇ?
ਆਂਡਰੂ ਨੂੰ।
ਉੱਥੇ ਕੀ ਆ?
ਉੱਥੇ ਚੱਲਦੇ ਆਂ, ਗੱਲਾਂ ਬਾਤਾਂ ਕਰਾਂਗੇ।
ਉੱਥੇ ਕੀ ਕਰਨਾ ਆਪਾਂ?
ਕੋਠੇ ਤੇ ਕੀ ਕਰਦੇ ਤੂੰ?
ਬਸ ਉਹ ਇੱਟਾਂ ਹੀ ਕੱਢਦਾ ਸੀ।
ਲਓ, ਅੱਗ ਤਾਂ ਮੈਨੂੰ ਗਰਮੀ ਤਾਂ ਨਹੀਂ ਆ।
ਛਾਂ ਆਉਂਦੀ ਨਹੀਂ ਹੈਗੀ, ਕੀ ਕਰੀਏ? ਮੈਂ ਕਿਹਾ ਚੱਲ ਕੱਢ ਕੇ ਦੇਖ
ਸ਼ਾਮ ਸਵੇਰੇ ਕੰਮ ਕਰੀਦਾ ਹੁੰਦਾ ਯਾਰ।
ਉਹ ਹੈਗਾ ਯਾਰ, ਤੇਰੇ ਗੁਆਂਢੀ ਆ ਜੀ ਕਿਤੇ ਕਹਾਂ।
ਵਾਹਿਗੁਰੂ। ਸਵਰਨ ਵੀਰੇ, ਕਿਵੇਂ ਆ? ਕਾਇਮ ਆ? ਠੀਕ ਆ।
ਵਧੀਆ।
ਚੱਲੀਏ ਫਿਰ ਆਪਾਂ ਉੱਥੇ?
ਚੱਲਦੇ ਆਂ ਕੋਈ।
ਹੈਂ? ਇਹ ਮੰਮੀ ਨੇ ਤੇਰੇ, ਹਨਾ? ਤੇ ਡੈਡੀ ਜੀ ਨੇ। ਰਹੀਂ ਉੱਥੇ ਫਿਰ ਸਾਡੇ ਕੋਲ ਜੀ ਲਾ ਕੇ ਹੁਣ।
ਮਾਹੌਲ ਮੈਂ ਗੁਆਂਢ ਤਾਂ ਹੈਗਾ ਕੋਲੇ। ਤੁਸੀਂ ਗੇੜਾ ਮਾਰ ਲਿਆ ਕਰੋ। ਮੈਂ ਇੱਥੇ ਰੱਤੀ ਆ ਜਾ ਵੀ ਪੂਰਾ ਆ ਰਿਹਾ ਕਰੋ ਗੇੜਾ, ਮੈਂ ਹੱਥ ਮਾਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਜੀ ਪਿੰਡ ਬੜੂੰਦੀ, ਨਾਲ ਹੀ ਪਿੰਡ ਆਂਡਰੂ ਦੇ, ਸਾਡੇ 3 ਕਿਲੋਮੀਟਰ ਤੇ ਪਿੰਡ ਆ ਬੜੂੰਦੀ। ਤੇ ਸਾਡੇ ਕੋਲ ਵੀ ਬਾਈ ਜੀ ਆਏ ਸੀ ਅੱਜ ਮਾਨਵ ਸੇਵਾ ਸੁਸਾਇਟੀ ਦੇ ਵਿੱਚ। ਉਹਨਾਂ ਨੇ ਦੱਸਿਆ ਸੀ ਵੀ ਬੇਟਾ ਥੋੜ੍ਹਾ ਜਿਹਾ ਦਿਮਾਗੀ ਪਰੇਸ਼ਾਨ ਆ। ਤੇ ਵੀਰ ਨੂੰ ਦੇਖਦੇ ਦੇਖਦੇ ਇਹਨਾਂ ਦੀ ਮਾਤਾ ਵੀ, ਦਿਖਾਈਂ ਬਾਈ ਸਿੱਧੂ, ਇਹਨਾਂ ਨੂੰ ਦੇਖਦੇ ਦੇਖਦੇ ਵੀਰੇ ਨੂੰ ਇਹ ਵੀ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਗਈ। ਇਹ ਵੀਰਾ ਟਰੱਕਾਂ ਦੇ ਡਰਾਈਵਰੀ ਕਰਦਾ ਸੀ, ਇਹਨਾਂ ਦੇ ਪਹਿਲੋਂ ਡੈਡੀ ਕਰਦਾ ਸੀ ਟਰੱਕ ਡਰਾਈਵਰੀ, ਤੇ ਡਰਾਈਵਰੀ ਤੋਂ ਬਾਅਦ ਵੀਰਾ ਕਰਨ ਲੱਗ ਗਿਆ। ਡਰਾਈਵਰੀ ਜਦੋਂ ਵੀਰਾ ਕਰਨ ਲੱਗ ਗਿਆ, ਉਹ ਥੋੜ੍ਹਾ ਜਿਹਾ ਜਿਵੇਂ ਕਹਿੰਦੇ ਮਾਹੌਲ ਚੇਂਜ ਹੋ ਗਿਆ, ਕਿਉਂਕਿ ਬੱਚਿਆਂ ਨੂੰ ਜੇ ਆਪਾਂ ਪਹਿਲੋਂ ਦੀ ਉਸ ਤਰ੍ਹਾਂ ਸਿੱਖਿਆ ਦਈਏ ਵੀ ਪੁੱਤ ਮੈਂ ਡਰਾਈਵਰੀ ਕਰਦਾ, ਤੂੰ ਰਹਿਣ ਦੇ, ਕੰਮ ਵਿੱਚ ਨਾ ਪੈ, ਇਹਨਾਂ ਨੇ ਥੋੜ੍ਹਾ ਜਿਹਾ ਇਸ ਚੀਜ਼ ਦੇ ਵਿੱਚ ਧਿਆਨ ਨਹੀਂ ਦਿੱਤਾ। ਥੋੜ੍ਹੀ ਜਿਹੀ ਨਹੀਂ, ਕਾਫੀ ਜ਼ਿਆਦਾ ਗਲਤੀ ਇਹਨਾਂ ਦੀ, ਬਜ਼ੁਰਗਾਂ ਦੀ, ਕਿਉਂਕਿ ਜੋ ਡਰਾਈਵਰੀ ਦੇ ਰਾਹ ਦੇ ਵਿੱਚ ਤੁਹਾਨੂੰ ਪਤਾ ਹੀ ਕਿਹੋ ਜਿਹੀ ਡਰਾਈਵਰੀ ਹੁੰਦੀ ਆ, ਉੱਥੇ ਨਸ਼ੇ ਵੀ ਹੁੰਦੇ ਨੇ, ਸਾਰਾ ਕੁਛ ਹੀ ਹੁੰਦਾ, ਹਨਾ। ਤੇ ਇਹਨਾਂ ਨੇ ਨਾਲ ਹੀ ਉਸ ਤਰ੍ਹਾਂ ਹੀ ਬੱਚੇ ਨੂੰ ਡਰਾਈਵਰੀ ਲੈ ਕੇ ਦੇਤੀ, ਡਰਾਈਵਰੀ ਕਰਦਾ ਸੀ ਵੀ ਤਾਂ ਉੱਥੇ ਥੋੜ੍ਹੇ ਜਿਹੇ ਮਾਹੌਲ ਦੇ ਵਿੱਚ ਇਹੋ ਜਿਹੇ 'ਚ ਪੈ ਗਿਆ ਜਿੱਥੇ ਨਸ਼ੇ ਦੇ ਵਿੱਚ, ਜਿਵੇਂ ਕੋਈ ਅਫੀਮ ਜਾਂ ਡੋਡੇ ਦੇ ਨਸ਼ੇ ਦੇ ਵਿੱਚ ਪੈਣ ਲੱਗ ਗਿਆ ਤੇ ਥੋੜ੍ਹਾ ਜਿਹਾ ਦਿਮਾਗੀ ਇਹਦੇ ਤੇ, ਵੀਰ ਤੇ ਲੋਡ ਪੈਣ ਲੱਗ ਗਿਆ। ਤਕਰੀਬਨ 6-7 ਮਹੀਨੇ ਹੋ ਗਏ ਜੀ।
ਹਾਂ, ਮੇਲੇ ਵੇਲੇ।
ਛਪਾਰ ਦੇ ਮੇਲੇ ਵੇਲੇ ਦੇ।
ਮੇਲੇ ਤੋਂ ਪਹਿਲਾਂ।
ਛਪਾਰ ਦਾ ਮੇਲਾ 9ਵੇਂ ਮਹੀਨੇ 'ਚ ਹੁੰਦਾ, 10ਵੇਂ 'ਚ। ਤੇ 9ਵੇਂ 'ਚ, 9 ਤੇ 3 12, 6-7 ਮਹੀਨੇ ਹੋ ਗਏ। ਤੇ ਇਹਨਾਂ ਨੂੰ ਦੇਖਦੇ ਦੇਖਦੇ ਇਹਨਾਂ ਦੇ ਮਾਤਾ ਵੀ ਦਿਮਾਗੀ ਕਿਆ ਜ਼ਿਆਦਾ ਅਪਸੈਟ ਹੋਣ ਲੱਗ ਗਈ। ਤੇ ਵੀਰ ਨੂੰ ਅਸੀਂ ਅੱਜ ਆ ਮਾਨਵ ਸੇਵਾ ਸੁਸਾਇਟੀ ਆਸ਼ਰਮ ਦੇ ਵਿੱਚ ਲਿਜਾ ਰਹੇ ਹਾਂ, ਜਿੱਥੇ ਇਹਨਾਂ ਦੀ ਦੇਖਭਾਲ ਕਰਾਂਗੇ, ਇਹਨਾਂ ਦੀ ਜੋ ਵੀ ਦਵਾਈ ਆ ਨੇ ਦਵਾਈ ਦਵਾਵਾਂਗੇ। ਵੀਰ ਦੀ ਉਮਰ ਮੇਰੇ ਹਿਸਾਬ ਨਾਲ 30 ਸਾਲ ਦੀ ਉਮਰ ਹੀ ਆ ਹਜੇ, ਹਨਾ ਵੀਰੇ? 30 ਸਾਲ ਦੀ ਉਮਰ ਆ, 30 ਸਾਲ ਦੀ ਉਮਰ ਆ ਵੀਰੇ ਦੀ ਹਜੇ।
ਤੇ ਇੰਨੀ ਉਮਰ ਦੇ ਵਿੱਚ ਜਦੋਂ ਇਸ ਤਰ੍ਹਾਂ ਮੈਂਟਲੀ ਅਪਸੈਟ ਵੀਰਾ ਕੋਈ ਵੀ ਹੁੰਦਾ ਨਾ, ਬੜਾ ਦੁੱਖ ਲੱਗਦਾ, ਕਿਉਂਕਿ ਮਾਤਾ ਮਾਂ ਪਿਓ ਨੂੰ ਬੜਾ ਦੁੱਖ ਹੁੰਦਾ ਇਸ ਚੀਜ਼ ਦਾ ਵੀ ਸਾਡਾ ਬੱਚਾ ਵਾ ਵਿਆਹੁਣ ਦੇ ਲਾਇਕ ਹੋਇਆ ਹਨਾ। ਤੇ ਬਾਕੀ ਜਦੋਂ ਇਹੋ ਜਿਹੀਆਂ ਪਰੇਸ਼ਾਨੀਆਂ ਆਉਂਦੀਆਂ ਨੇ, ਬੜਾ ਦੁੱਖ ਲੱਗਦਾ। ਤੇ ਪ੍ਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਨੀ ਵੀ ਵੀਰਾ ਇਹ 15-20 ਦਿਨਾਂ ਦੇ ਵਿੱਚ, ਸਾਡਾ ਮਨ ਹੈਗਾ 15-20 ਦਿਨਾਂ ਵਿੱਚ ਹੀ ਵੀਰਾ ਸਹੀ ਹੋ ਜਾਊਗਾ, ਦਵਾਈ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਣੀ। ਮਾਤਾ ਪਿਤਾ ਦੇ ਕੋਲੇ ਆਵੇ ਤੇ ਇਹਨਾਂ ਨੂੰ ਮਾਤਾ ਪਿਤਾ ਬਜ਼ੁਰਗ ਨੇ, ਇਹਨਾਂ ਨੂੰ ਸਾਂਭੇ। ਇੱਕ ਇਹਨਾਂ ਦਾ ਬੇਟਾ ਦੁਬਈ ਦੇ ਵਿੱਚ ਦੱਸਦੇ ਨੇ ਗਿਆ, ਦੁਬਈ ਦੇ ਵਿੱਚ ਗਿਆ ਹੈ ਜੀ। ਠੀਕ ਹੈ, ਤੁਹਾਡੇ ਨਾਲ ਗੱਲ ਹੁੰਦੀ ਰਹਿੰਦੀ ਉਹਨਾਂ ਦੀ?
ਹਾਂ।
ਠੀਕ ਆ, ਤੇ ਪ੍ਰਮਾਤਮਾ ਕਿਰਪਾ ਕਰੇ, ਵੀਰ ਨੂੰ ਲਿਆਨੇ ਆ ਅੱਜ ਅਸੀਂ। ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਇਸ ਤਰ੍ਹਾਂ ਕੋਈ ਵੀ ਨੌਜਵਾਨ ਆ, ਜਿਵੇਂ ਮੁੰਡਾ ਵੀਰਾ ਇਹ ਸਾਡਾ, ਜਾਂ ਕੋਈ ਵੀ ਬਜ਼ੁਰਗ ਬੇਸਹਾਰਾ ਨਾ ਰਹੇ, ਉਹਨਾਂ ਦੀ ਸੇਵਾ ਸੰਭਾਲ ਲਈ ਅਸੀਂ ਹਰ ਟਾਈਮ ਤਿਆਰ ਹਾਂ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹਨਾਂ ਵੀਰਾਂ ਦਾ ਇਹੋ ਜਿਹਿਆਂ ਦਾ ਸਾਥ ਅਸੀਂ ਦੇ ਸਕੀਏ। ਤੇ ਤੁਹਾਡੇ ਹਰ ਇੱਕ ਵੀਰ ਦੀ, ਭੈਣ ਭਾਈ ਦੀ, ਸਾਰਿਆਂ ਦੀ ਸਾਥ ਦੀ ਲੋੜ ਆ। ਦਵਾਈ ਆ ਜੋ ਵੀਰੇ ਨੂੰ ਦਵਾਈ ਚਾਲੂ ਕਰਾਂਗੇ ਕੱਲ੍ਹ ਤੋਂ, ਇਹਨਾਂ ਦੀ ਜੋ ਵੀ ਮੈਂਟਲੀ ਅਪਸੈਟ ਦੀ ਦਵਾਈ ਚੱਲੂਗੀ ਉਹ ਚਲਾਵਾਂਗੇ। ਤੇ ਅਰਦਾਸ ਬੇਨਤੀ ਜ਼ਰੂਰ ਕਰਿਓ ਪ੍ਰਮਾਤਮਾ ਅੱਗੇ, ਹੇ ਪ੍ਰਮਾਤਮਾ ਮਹਾਰਾਜ, ਧੰਨ ਸ੍ਰੀ ਗੁਰੂ ਰਾਮਦਾਸ ਜੀ, ਵੀਰਾ ਜਲਦੀ ਤੋਂ ਜਲਦੀ ਸਹੀ ਹੋਵੇ ਤੇ ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਆਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।